ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਮੈਂ ਅੱਜ ਜੀ ਇੱਕ ਕੈਪ ਦਿਖਾਉਣ ਲੱਗੀ ਹਾਂ, ਟੋਪੀ। ਪਹਿਲਾਂ ਇੱਕ ਜੈਕਟ ਪਾਈ ਹੈ ਚਿੱਟੇ ਰੰਗ ਦੀ ਜੀ, ਵੈਸੇ ਤਾਂ ਮੈਂ ਉਹਦੇ ਨਾਲ ਲੈਣ ਵਾਸਤੇ ਬਣਾਈ ਹੈ ਵੀ, ਪਰ ਉਹਦੇ ਇਹਦੇ ਵਿੱਚ ਡਿਜ਼ਾਈਨਿੰਗ ਥੋੜ੍ਹੀ ਥੋੜ੍ਹੀ ਉਹਦੇ ਵਾਂਗੂ ਪਾਈ, ਪਰ ਬਾਹਲੀ ਡਿਜ਼ਾਈਨਿੰਗ ਪੂਰੀ ਨਹੀਂ ਕੀਤੀ ਉਹਦੇ ਵਾਂਗੂ। ਆਹ ਦੇਖੋ ਜੀ, ਆਪਣੀ ਹੈਗੀ ਹੈ ਕੈਪ ਗੋਲ। ਹੁਣ ਤੁਸੀਂ ਪਹਿਲਾਂ ਮੂਹਰਲਾ ਪਾਸਾ ਦੇਖੋ ਇਹਦੀ, ਆਹ ਇਹਦੀ ਮੂਹਰਲੀ ਸਾਈਡ ਹੈ ਜੀ, ਆਹ ਇਹਦੀ ਮੂਹਰਲੀ ਸਾਈਡ ਹੈ। ਇਹ ਇਹਦਾ ਮਤਲਬ ਉੱਤੋਂ ਜਿੱਥੇ ਆ ਕੇ ਬੰਦ ਹੁੰਦੀ ਹੈ। ਇਹਦੇ ਪਿੱਛੇ ਪਤਾ ਕੀ ਰੱਖਿਆ ਜੀ, ਇੱਕ ਇਹਦੇ ਪਿੱਛੇ ਹੋਲ ਰੱਖੀ ਹੈ ਪਿਛਲੇ ਪਾਸੇ। ਚਾਹੇ ਤਾਂ ਇਹਦੇ ਵਿੱਚ ਦੀ ਆਪਦਾ ਆਪਾਂ ਆਪਦਾ ਜੂੜਾ ਕੱਢ ਸਕਦੇ ਹਾਂ ਨਾ ਜੀ, ਚਾਹੇ ਇਹਦੇ ਵਿੱਚ ਦੀ ਆਪਾਂ ਆਪਦੀ ਪੋਨੀ ਕੱਢ ਲਓ ਭਾਵੇਂ, ਮਤਲਬ ਕੁਛ ਵੀ ਇਹਦੇ ਵਿੱਚੋਂ ਆਪਾਂ ਆਪਦੀ ਮਤਲਬ ਵਾਲਾਂ ਨੂੰ ਬਾਹਰ ਕੱਢ ਸਕਦੇ ਹਾਂ। ਇਸ ਤਰੀਕੇ ਨਾਲ ਬਣਾਈ ਹੋਈ ਹੈ, ਕਿਉਂਕਿ ਮੈਨੂੰ ਮੇਰੇ ਕੇਸ ਭਾਰੇ ਮੈਨੂੰ ਚੰਗੀ ਲੱਗਦੀ ਆ ਚੀਜ਼ ਹੈ ਜਿਹੜੀ, ਤੇ ਤਾਂ ਕਰਕੇ ਇਹ ਫਿਰ ਮੈਂ ਇਹ ਹੁਣ ਹੋਲ ਰੱਖਣ ਵਾਸਤੇ ਦੋ ਤਿੰਨ ਬਣਾਈਆਂ। ਵੈਸੇ ਤਾਂ ਦੋ ਇੱਕ ਹੋਰ ਵੀ ਬਣਾਈ ਹੈ, ਉਹਦੀ ਬਾਅਦ ਚ ਵੀਡੀਓ ਪਾਉਂਗੀ। ਵੈਸੇ ਪਹਿਲਾਂ ਮੈਂ ਇਹਦੀ ਜੈਕਟ ਨਾਲ ਦੀ ਇਹਦੀ ਵੀਡੀਓ ਪਾ ਰਹੀ ਹਾਂ ਜੀ। ਹਾਂਜੀ, ਕੈਪ ਕਿਵੇਂ ਲਾਈ ਬਣੀ ਹੈ, ਮਤਲਬ ਜਿਵੇਂ ਚੁਰੰਜਾ ਕੁ ਜੋੜ ਮੈਂ ਪਾ ਲਏ ਜੀ, ਚੁਰੰਜਾ ਜੋੜ। ਆਹ ਬਾਰਡਰ ਹੈ ਪੂਰਾ ਕਟਾਵਾਂ ਵਾਲੇ ਬਾਰਡਰ, ਪਹਿਲਾਂ ਮੈਂ ਇਹਦੀਆਂ ਵੀਡੀਓ ਪਾਈਆਂ ਹੋਈਆਂ ਕਟਾਂ ਕਿਵੇਂ ਬਣਦੇ ਆ, ਦੋਵਾਂ ਤੋਂ ਇੱਕ ਕਰ ਕਰਕੇ। ਫਿਰ ਮੈਂ ਇਹਦੀਆਂ ਬਾਰਾਂ ਸਿਲਾਈਆਂ ਪਾ ਲਈਆਂ, ਬਾਰਾਂ ਮੈਂ ਉਤਲੀਆਂ ਮਤਲਬ ਮੁੜ ਕੇ ਕਟਾਵਾਂ ਵਾਲੀ ਇੱਕ ਸਿਲਾਈ ਪਾ ਲਈ, ਫਿਰ ਮੈਂ ਬਾਰਾਂ ਉੱਤੇ ਸਿਲਾਈਆਂ ਪਾ ਕੇ ਇਹਨਾਂ ਨੂੰ ਮੈਂ ਐਤਕੀ ਸੂਈ ਨਾਲ ਜੋੜਿਆ ਜੀ। ਬਾਅਦ ਵਿੱਚ ਸੂਈ ਨਾਲ ਜੋੜਤਾ ਜਦੋਂ ਪੂਰੀ ਬਣ ਗਈ ਇਹ। ਇੱਥੇ ਕੀ ਕੀਤਾ ਜੀ, ਤਿੰਨ ਕੁੰਡੇ ਸਿੱਧੇ, ਤਿੰਨ ਪੁੱਠੇ, ਤਿੰਨ ਸਿੱਧੇ, ਤਿੰਨ ਪੁੱਠੇ, ਕਿਉਂਕਿ ਜੈਕਟ ਦੇ ਵਿੱਚ ਜਿਹੜਾ ਤਿੰਨ ਸਿੱਧੇ ਤਿੰਨ ਪੁੱਠਿਆਂ ਦਾ ਡਿਜ਼ਾਈਨ ਹੀ ਹੈ। ਉਦੋਂ ਬਾਅਦ ਜਿਵੇਂ ਆਪਾਂ ਉਹ ਚਾਰ ਅੱਡੇ ਕੁੰਡੇ ਤੋਂ ਦੋਵੇਂ ਪਾਸੇ ਮੋਰੀ ਕਰਦੇ ਆ, ਫਿਰ ਮੈਂ ਇਹ ਕੈਪ ਹੋਣ ਕਰਕੇ ਮੋਰੀਆਂ ਤਾਂ ਕੀਤੀਆਂ ਨੇ, ਕਿਉਂਕਿ ਫਿਰ ਵਿੱਚ ਦੀ ਹਵਾ ਵੜਦੀ ਰਹਿੰਦੀ ਹੈ। ਹੁਣ ਮੈਨੂੰ ਉਸ ਤੋਂ ਬਾਅਦ ਜੀ ਮੈਂ ਇਹਦਾ ਥੋੜ੍ਹਾ ਜਿਹਾ ਜਿਵੇਂ ਇੰਨੀ ਕੁ ਬੁਣ ਕੇ ਉਸ ਤੋਂ ਬਾਅਦ ਜਿਵੇਂ ਥੋੜ੍ਹਾ ਜਿਹਾ ਵਿੱਚ ਮਤਲਬ ਆਹ ਵਾਲੀ ਚੀਜ਼ ਥੋੜ੍ਹੀ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਟਾਈਟ ਹੋ ਜੂਗੀ ਇੱਥੋਂ। ਇੱਕ ਕੁੰਡਾ ਫੋਕਾ ਲਾ ਕੇ ਇੱਕ ਪੁੱਠਾ ਲਾ ਬੁਣਨਾ, ਇੱਕ ਫੋਕਾ ਲਾਉਣਾ, ਪੁੱਠਾ ਬੁਣਨਾ, ਤਾਂ ਕਰਕੇ ਮੈਂ ਉਹ ਇੰਨਾ ਕੁ ਬੁਣ ਲਿਆ। ਫਿਰ ਮੈਨੂੰ ਲੱਗਿਆ ਵੀ ਲੰਮੀ ਲੰਮੀ ਨਾ ਹੋ ਜੇ, ਫਿਰ ਮੈਂ ਉਸੇ ਤਰ੍ਹਾਂ ਜੀ ਆਪਣੇ ਕੁੰਡੇ ਚੱਕ ਲਏ, ਨਾਲ ਨਾਲ ਕੁੰਡੇ ਚੱਕ ਲਏ ਜੀ। ਜਿਹੜੇ ਆਹ ਵਾਲੇ ਕੁੰਡੇ ਆ ਇਹ ਹੈਗੇ ਪੰਦਰਾਂ ਪੰਦਰਾਂ ਕੁੰਡੇ ਆ ਜੀ। ਜਿਹੜੇ ਕੰਨੀ ਤੇ ਸੀਗੇ ਉਹ ਆ ਗਏ ਸੀ ਜੀ ਅੱਠ ਅੱਠ, ਜਿੱਥੇ ਸਿਉਣ ਪਈ ਹੋਈ ਆ ਆਪਣੀ। ਹੁਣ ਮੈਂ ਕੀ ਕੀਤਾ ਜੀ, ਇਹਨਾਂ ਨੂੰ ਮਤਲਬ ਇੰਨੀਆਂ ਕੁ ਵੱਟਾਂ ਬਣੀਆਂ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਜਾਂ ਨੌ ਬਣਦੀਆਂ ਹੁੰਦੀਆਂ ਬਸ। ਮੁੜ ਕੇ ਇਹਨੂੰ ਕਰਤਾ ਜੀ ਮੈਂ ਬੰਦ ਇੱਕ ਕੁੰਡੇ ਤੇ ਲਿਆ ਕੇ, ਇੱਥੋਂ ਹੋ ਗਿਆ ਬੰਦ ਇਹ। ਉਦੋਂ ਬਾਅਦ ਕੀ ਕੀਤਾ ਜੀ, ਮੈਂ ਇਹਦੇ ਇਹਦੇ ਕੁੰਡੇ ਚੱਕ ਲਏ ਪਿੱਛੋਂ ਇੰਨਾ ਕੁ, ਜਿਵੇਂ ਆਹ ਤਾਂ ਹੁਣ ਸਿਉਣਾ ਹੀ ਸੀਗਾ ਜਦੋਂ, ਕਿਉਂਕਿ ਇਹ ਗੋਲ ਬਣਿਆ ਇੱਥੋਂ ਤਾਂ ਇੱਥੋਂ ਤਾਂ ਸਿਉਣਾ ਹੀ ਸੀਗਾ। ਇਹਦੇ ਇੱਧਰੋਂ ਕੁੰਡੇ ਇਸ ਪਾਸੇ ਕੁੰਡੇ ਚੱਕ ਲਏ, ਫਿਰ ਇਹਦੀ ਇੱਧਰਲੀ ਸਾਈਡ ਤੋਂ ਕੁੰਡੇ ਚੱਕ ਲਏ ਸਿਉਣ ਤੋਂ ਪਹਿਲਾਂ, ਠੀਕ ਹੈ ਨਾ ਜੀ। ਇਹ ਕੁੰਡੇ ਚੱਕ ਕੇ ਮੈਂ ਇਹਦੀਆਂ ਪੁੱਠੀਆਂ ਪੁੱਠੀਆਂ ਵੱਟਾਂ ਬਣਾ ਲਈਆਂ, ਪੁੱਠੀਆਂ ਪੁੱਠੀਆਂ ਵੱਟਾਂ ਇੱਥੋਂ ਮੈਂ ਬਣਾਈ ਗਈ ਤਿੰਨਾਂ ਤੋਂ ਇੱਕ, ਤਿੰਨਾਂ ਤੋਂ ਇੱਕ ਬਣਾਇਆ ਤਾਂ ਜਿਵੇਂ ਆਪਾਂ ਗਲੇ ਦਾ ਤਿੰਨਾਂ ਤੋਂ ਇੱਕ ਬਣਾਉਣੇ ਆ, ਜਾਂ ਜਿਵੇਂ ਆਪਾਂ ਘਟਾਉਣ ਵਾਸਤੇ ਤਿੰਨਾਂ ਤੋਂ ਇੱਕ ਬਣਾਉਣੇ ਉਲਟਾ ਕੇ ਕੁੰਡਾ। ਹੁਣ ਬਸ ਉਸ ਤੋਂ ਬਾਅਦ ਜੀ ਮੈਂ ਆਪਦੇ ਐਸਟੀਮੇਟ ਜੇ ਨਾਲ ਬਸ ਇੰਨੀਆਂ ਕੁ ਸਿਲਾਈਆਂ ਪਾ ਲਈਆਂ। ਇੰਨੀਆਂ ਸਿਲਾਈਆਂ ਪਾ ਕੇ ਮੈਂ ਇਹਨੂੰ ਕਰ ਦਿੱਤਾ ਇੱਕ ਵਾਰੀ ਬੰਦ ਜੀ।
ਹੁਣ ਮੈਂ ਇਹਦੇ ਵਿੱਚ ਦੀ ਆਪਾਂ ਉੱਤੇ ਲੈ ਕੇ ਵੀ ਦਿਖਾ ਦਿੰਦੀ ਮੈਂ ਤੁਹਾਨੂੰ। ਵੈਸੇ ਤਾਂ ਜੂੜਾ ਨਿਕਲੂਗਾ ਬਹੁਤ ਵਧੀਆ, ਉਦੋਂ ਬਾਅਦ ਇਹਦੇ ਵਿੱਚੋਂ ਆਪਾਂ ਪੋਨੀ ਵੀ ਕੱਢ ਸਕਦੇ। ਇਸ ਤੋਂ ਇਲਾਵਾ ਮੈਂ ਹੋਰ ਕੀ ਕੀਤਾ ਜੀ, ਮੈਂ ਆਹ ਕਰੋਸ਼ੀਏ ਨਾਲ ਬਣਾਈ ਹੈ ਜੀ ਆਹ ਵਾਲੇ ਸਟਿੱਕਰ ਜੀ, ਤਿੰਨ ਫੁੱਲ, ਪੰਜ ਫੁੱਲ ਬਣਾਏ ਆ ਕਰੋਸ਼ੀਏ ਨਾਲ, ਇੱਕ ਸੈਂਟਰ 'ਚ ਲਾਤਾ, ਦੋ ਇੱਧਰ ਲਾ ਦੋ ਇੱਧਰ ਲਾਤੇ ਤੇ ਦੋ ਇੱਧਰ ਲਾਤੇ। ਇਹ ਮੈਂ ਸਿੰਪਲ ਤਾਂ ਬਣਾਈ ਆ ਕਿਉਂਕਿ ਜਿਵੇਂ ਜਿਹੜੇ ਵੱਡਾ ਬੰਦਾ ਉਹਦੇ ਤਾਂ ਸਿੰਪਲ ਹੀ ਸੋਹਣੇ ਲੱਗਣਗੇ ਨਾ ਜੀ, ਕਿਉਂਕਿ ਵਾਈਟ ਰੰਗ ਦੇ ਹੀ ਤਾਂ ਲਾ ਦਿੱਤੇ। ਜੇ ਮੰਨ ਲਓ ਕਿਸੇ ਜੇ ਛੋਟੀ ਉਮਰ ਦੇ ਬੱਚੇ ਨੇ ਲੈਣੀ ਹੈ, ਤੁਸੀਂ ਆਪਣੇ ਡਿਫਰੈਂਟ ਡਿਫਰੈਂਟ ਕਲਰ ਦੇ, ਮਤਲਬ ਅਲੱਗ ਅਲੱਗ-ਅਲੱਗ ਰੰਗਾਂ ਦੇ ਵੀ ਲਾ ਸਕਦੇ ਆ। ਇਹਦੇ ਵਿੱਚ ਕੋਈ ਮੋਤੀ, ਕੋਈ ਸੀਪੀ, ਕੁਛ ਵੀ ਪਾ ਸਕਦੇ ਹਾਂ ਆਪਾਂ, ਜਿਹੜਾ ਕਿ ਬੱਚਿਆਂ ਦੇ ਬਹੁਤ ਸੋਹਣਾ ਲੱਗਦਾ। ਉਹ ਬਿਲਕੁਲ ਰੈਡੀਮੇਡ ਦੀ ਤਰ੍ਹਾਂ ਵੀ ਬਣ ਜਾਂਦੀ ਹੈ। ਉਮੀਦ ਕਰਦੀ ਹਾਂ ਜੀ ਪਸੰਦ ਕਰੋਗੇ। ਮੈਨੂੰ ਪਹਿਲਾਂ ਲੱਗਿਆ ਵੀ ਮੈਂ ਥੋੜ੍ਹਾ ਜਿਹਾ ਵੀਡੀਓ ਵਿੱਚ ਥੋੜ੍ਹਾ ਕਾਹਲੀ ਬੋਲ ਜਾਂਦੀ ਹਾਂ, ਪਰ ਫਿਰ ਵੀ ਜਿੱਥੋਂ ਨਾ ਸਮਝ ਲੱਗੇ ਉੱਥੋਂ ਮੈਨੂੰ ਤੁਸੀਂ ਕਮੈਂਟ ਜ਼ਰੂਰ ਕਰੋ। ਮੈਂ ਦੋ ਦੋ ਵਾਰੀ, ਤਿੰਨ ਵਾਰੀ, ਮੈਨੂੰ ਕੋਈ ਉਹ ਨਹੀਂ ਗਾ ਵੀ ਮੇਰੀ ਵਾਰ-ਵਾਰ ਭਕਾਈ ਨਾ ਹੋਵੇ, ਭਾਵੇਂ ਮੈਨੂੰ ਇਹ ਇਸ ਚੀਜ਼ ਦਾ ਨਹੀਂ ਗਾ, ਮੈਨੂੰ ਐਂ ਵੀ ਅਗਲੇ ਨੂੰ ਸਮਝ ਲੱਗੇ, ਅਗਲਾ ਬਣਾਵੇ, ਅਗਲੇ ਦਾ ਮਨ ਖੁਸ਼ ਹੋਵੇ, ਹੈ ਨਾ, ਉਹ ਚੀਜ਼ ਹੈ ਜੀ। ਮੈਂ ਕਿੰਨੇ ਵਾਰੀ ਮਰਜ਼ੀ ਵੀ ਤੁਸੀਂ ਮੈਨੂੰ ਕਹੋਗੇ ਉਨੇ ਵਾਰੀ ਤੁਹਾਨੂੰ ਬਣਾ ਕੇ ਦਿਖਾ ਸਕਦੀ ਹਾਂ, ਜਿੱਥੋਂ ਨਹੀਂ ਪਤਾ ਲੱਗਿਆ ਉੱਥੋਂ ਦੁਬਾਰਾ ਵੀ ਦੱਸ ਸਕਦੀ ਹਾਂ, ਇਹਦੇ ਵਿੱਚ ਕੋਈ ਚੱਕਰ ਨਹੀਂ ਗਾ। ਹਾਂਜੀ, ਇਸ ਤਰ੍ਹਾਂ ਹੁਣ ਇਹ ਆਪਾਂ ਆਪਣੇ ਸਿਰ ਦੇ ਉੱਤੇ ਲੈ ਲਈ ਹੈ ਜੀ, ਕਿਤੋਂ ਕੋਈ ਇਕੱਠੀ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਇਹਨੂੰ, ਮਤਲਬ ਬਹੁਤ ਸੋਹਣੀ ਬਣੀ ਹੋਈ ਹੈ ਇੱਥੋਂ ਸਾਰੀ ਇਹ। ਹੁਣ ਇਹ ਮਤਲਬ ਥੋੜ੍ਹੇ ਕੰਨ ਵੀ ਢੱਕਦੀ ਹੈ, ਐਂ ਅਲਕਤ ਜਿਹੀ ਨਹੀਂ ਦਿੰਦੀ ਕਿਉਂਕਿ ਟਾਈਟ ਵੀ ਨਹੀਂ ਗੀ। ਇਸ ਤੋਂ ਦੇਖੋ ਜੀ, ਹੁਣ ਤੁਸੀਂ ਆਹ ਦੇਖੋ ਮੇਰਾ ਪਿੱਛੇ ਜੂੜਾ ਹੈ, ਜੂੜਾ ਬਾਹਰ ਨਿਕਲ ਗਿਆ। ਕੇਸ ਮੇਰੇ ਭਾਰੇ ਆ ਥੋੜ੍ਹੇ ਜਿਹੇ, ਤਾਂ ਕਰਕੇ ਜੂੜਾ ਬਾਹਰ ਨਿਕਲ ਗਿਆ ਤੇ ਇਹਦਾ ਮਤਲਬ ਹੁਣ ਮੈਨੂੰ ਕੋਈ ਦਿੱਕਤ ਨਹੀਂ ਦੇ ਰਹੀ, ਨਾ ਹੀ ਇਹਦੇ ਕੋਈ ਡਿੱਗੇ ਨਾ ਕਰੇ ਨਾ ਕੁਛ। ਇਸ ਤੋਂ ਇਲਾਵਾ ਜੀ ਜਿਹੜੇ ਪੋਨੀ ਕਰਦੇ ਆ, ਉਹ ਮਤਲਬ ਆਪਦੇ ਪੋਨੀ ਨੂੰ ਇਸ ਤਰ੍ਹਾਂ ਕੱਢ ਵੀ ਸਕਦੇ ਵਿੱਚੋਂ, ਕੱਢ ਕੇ ਆਰਾਮ ਦੇ ਨਾਲ ਜਿਵੇਂ ਮਰਜ਼ੀ ਤੁਰੇ ਫਿਰੋ, ਪੋਨੀ ਕੱਢ ਕੇ ਆਪਦੀ ਨੇ ਹੋਲ ਦੇ ਵਿੱਚ ਦੀ ਪੋਨੀ ਵੀ ਕੱਢ ਸਕਦੇ ਆ। ਉਮੀਦ ਕਰਦੀ ਹਾਂ ਜੀ ਤੁਸੀਂ ਪਸੰਦ ਕਰੋਗੇ। ਮਿਹਰਬਾਨੀ ਜੀ ਬਹੁਤ ਬਹੁਤ। ਵੈਸੇ ਮੈਂ ਪਹਿਲੀ ਵਾਰੀ ਆਦਾ ਫੇਸ ਵਿਖਾ ਰਹੀ, ਮੈਨੂੰ ਥੋੜ੍ਹਾ ਜਿਹਾ ਔਡ ਵੀ ਲੱਗ ਰਿਹਾ। ਚਲੋ ਜੀ ਕੋਈ ਗੱਲ ਨਹੀਂ, ਤੇ ਆਪਾਂ ਕਿਹੜਾ ਕੋਈ ਛੋਟੀ ਉਮਰ ਦੇ, ਵੱਡੇ ਹੈਗੇ। ਤੇ ਠੀਕ ਹੈ ਜੀ, ਮਿਹਰਬਾਨੀ ਬਹੁਤ ਬਹੁਤ। ਪਸੰਦ ਉਮੀਦ ਕਰਦੀ ਪਸੰਦ ਕਰੋਗੇ। ਇਸ ਤੋਂ ਇਲਾਵਾ ਵੀ ਜੇ ਤੁਹਾਨੂੰ ਲੱਗਿਆ ਵੀ ਜਿੱਥੇ ਤੁਹਾਨੂੰ ਨਾ ਸਮਝ ਆਈ, ਮੈਨੂੰ ਦੱਸਿਓ ਜ਼ਰੂਰ। Thank you ਜੀ, ਬਹੁਤ ਬਹੁਤ ਧੰਨਵਾਦ।